ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਪੰਜ ਪਿਆਰੇ ਸਾਜਣ ਸਬੰਧੀ ਅੱਬੂ ਉਲਾ ਤਰਾਨੀ ਦੀ ਜ਼ਬਾਨੀ, ਜਿਹੜਾ ਕਿ ਔਰੰਗਜ਼ੇਬ ਦਾ ਜਸੂਸ ਸੀ, ਉਹਦੀ ਆਖਰੀ ਰਿਪੋਰਟ ਅਨੁਸਾਰ ਪੰਜ ਪਿਆਰੇ ਸਾਜਣ ਸਬੰਧੀ ਆਪ ਜੀ ਨੂੰ ਇਹ ਸਾਖੀ ਸਰਵਣ ਕਰਾ ਰਹੇ ਹਾਂ। ਉਮੀਦ ਆ ਤੁਸੀਂ ਧਿਆਨ ਨਾਲ ਸੁਣੋਗੇ ਅਤੇ ਆਪਣਾ ਜੀਵਨ ਸਫਲਾ ਕਰੋਗੇ। 325, ਆਹ ਹੁਣੇ ਹੀ ਅਸੀਂ 325ਵਾਂ ਖਾਲਸਾ ਜਨਮ ਦਿਨ ਮਨਾ ਕੇ ਹਟੇ ਹਾਂ। ਇੰਨੇ ਥੋੜ੍ਹੇ ਸਮੇਂ 'ਚ ਵੀ, ਇੰਨੇ 325 ਵਰ੍ਹਿਆਂ 'ਚ ਹੀ ਅਸੀਂ ਇਤਿਹਾਸ ਖੋ ਬੈਠੇ ਹਾਂ। ਕਈ ਕਿਤਾਬਾਂ 'ਚ ਇਹ ਪੜ੍ਹਿਆ ਜਾਂਦਾ ਵੀ ਗੁਰੂ ਸਾਹਿਬ ਦੇ ਅੰਦਰ ਤੰਬੂ 'ਚ ਤਿੰਨ ਪੰਜ ਬੱਕਰੇ ਬੰਨ੍ਹੇ ਹੋਏ ਸੀ। ਜਦੋਂ ਉਹ ਸਿੰਘ ਨੂੰ ਲਿਜਾਂਦੇ ਸੀ, ਇੱਕ ਬੱਕਰੇ ਨੂੰ ਉਹ ਦੇ ਗਲ 'ਤੇ ਉਹ ਸ੍ਰੀ ਸਾਹਿਬ ਦਾ ਵਾਰ ਕਰਕੇ ਉਹਨੂੰ ਕੱਟ ਦਿੰਦੇ ਸੀ। ਕਿ ਕੁਛ ਕਿਸ ਤਰ੍ਹਾਂ ਦੱਸਿਆ ਜਾਂਦਾ, ਕੋਈ ਕਿਸ ਤਰ੍ਹਾਂ, ਪਰ ਅੱਬੂ ਉਲਾ ਤਰਾਨੀ ਜਿਹੜਾ ਕਿ ਔਰੰਗਜ਼ੇਬ ਦਾ ਜਸੂਸ ਸੀ, ਅਨੰਦਪੁਰ ਸਾਹਿਬ ਰਹਿੰਦਾ ਸੀ ਕਈ ਮਹੀਨਿਆਂ ਤੋਂ, ਜਿਹੜਾ ਹਰ ਰੋਜ਼ ਅਨੰਦਪੁਰ ਸਾਹਿਬ ਤੇ ਦੀ ਰਿਪੋਰਟ ਵੀ ਅੱਜ ਗੁਰੂ ਨੇ ਕੀ ਕੀਤਾ, ਅੱਜ ਕੀ ਕੀਤਾ, ਉਹਦੀ ਰਿਪੋਰਟ ਉਹ ਤਿਆਰ ਕਰਦਾ ਸੀ ਅਤੇ ਉਸ ਤੋਂ ਇੱਕ ਘੋੜਸਵਾਰ ਉਹਦੀ ਰਿਪੋਰਟ ਡੇਲੀ ਰੋਜ਼ਾਨਾ ਉਹ ਤੋਂ ਲੈ ਜਾਂਦਾ ਸੀ ਅਤੇ ਦੂਸਰੇ ਤੀਸਰੇ ਦਿਨ ਉਹ ਦਿੱਲੀ ਬਾਦਸ਼ਾਹ ਔਰੰਗਜ਼ੇਬ ਨੂੰ ਪਹੁੰਚਾਉਂਦਾ ਸੀ। ਪਰ ਜਿਹੜੀ ਉਹਨੇ ਇਹ ਰਿਪੋਰਟ ਛਾਪੀ ਆ, ਜਿਹਦੀ ਅਸਲ ਕਾਪੀ ਹੱਥ ਲਿਖਤ ਉਹਦੀ ਅਲੀਗੜ੍ਹ ਯੂਨੀਵਰਸਿਟੀ 'ਚ ਹਾਲੇ ਵੀ ਪਈ ਆ। ਇਹ ਪਹਿਲਾਂ ਪੰਡਤ ਸੀਗਾ। ਔਰੰਗਜ਼ੇਬ ਦੇ ਜ਼ੁਲਮਾਂ ਕਾਰਨ ਉਹ ਜਦੋਂ ਔਰੰਗਜ਼ੇਬ 1.25 ਮਣ ਜਨੇਊ ਲਾਹ ਕੇ ਰੋਟੀ ਖਾਂਦਾ ਸੀ, ਉਸ ਸਮੇਂ ਦੌਰਾਨ ਉਹ ਡਰਦਾ ਮਾਰਿਆ ਮੁਸਲਮਾਨ ਬਣ ਗਿਆ ਤੇ ਉਹਨੇ ਕਲਮਾ ਪੜ੍ਹ ਲਿਆ ਤੇ ਉਹ ਪੰਡਤਾਂ ਦੇ ਸਾਰੇ ਰਸਮ ਰਿਵਾਜ ਜਾਣਦਾ ਸੀ, ਕਿਉਂ ਸਾਰਾ ਜੀਵਨ ਤਾਂ ਉਹ ਜੰਮਿਆ ਤਾਂ ਪੰਡਤਾਂ ਦੇ ਸੀ। ਫਿਰ ਉਹਨੇ ਉਹ ਕਲਮਾ ਪੜ੍ਹ ਕੇ ਮੁਸਲਮਾਨ ਬਣ ਗਿਆ। ਫਿਰ ਉਹਦਾ ਨਾਮ ਬਦਲਿਆ ਗਿਆ ਅੱਬੂ ਉਲਾ ਤਰਾਨੀ। ਤੇ ਉਸ ਦਿਨ ਜਦੋਂ ਵਿਸਾਖੀ ਵਾਲੇ ਦਿਨ ਖਾਲਸਾ ਸਾਜਿਆ, ਤਾਂ ਅੱਬੂ ਉਲਾ ਤਰਾਨੀ ਨੇ ਆਪਦੇ ਅੱਖੀਂ ਡਿੱਠਾ ਹਾਲ ਲਿਖਿਆ ਤੇ ਉਹਨੇ ਔਰੰਗਜ਼ੇਬ ਨੂੰ ਕਿਹਾ ਵੀ ਮੈਂ ਸਾਰਾ ਕੁਛ ਆਪਣੇ ਅੱਖੀਂ ਦੇਖਿਆ, ਵੀ ਇਹ ਖੁਦਾ, ਇਹਦੇ ਨਾਲ ਲੜਨ ਦੀ ਜੁਰਤ ਨਾ ਕਰੀਂ। ਉਹ ਰਿਪੋਰਟ ਆਪ ਜੀ ਨੂੰ ਮੈਂ ਹੁਣ ਸਰਵਣ ਕਰਾ ਰਿਹਾ। ਅੱਬੂ ਉਲਾ ਤਰਾਨੀ ਲਿਖਦਾ ਕਿ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਦਾ ਜਿਹੜਾ ਤਖਤ ਸੀ, ਉਹ ਇੰਨਾ ਵਧੀਆ ਸਜਿਆ ਹੋਇਆ ਸੀ ਮੁਗਲਾਂ ਦੇ ਚਾਰੇ ਤਖਤਾਂ ਨੂੰ ਮਾਤ ਪਾਉਂਦਾ ਸੀ, ਜਿਵੇਂ ਆਗਰਾ, ਕਲਾਨੌਰ ਤੇ ਦਿੱਲੀ। ਉਹ ਸਾਰੇ ਤਖਤਾਂ ਤੋਂ ਵੱਧ ਸਜਿਆ ਹੋਇਆ ਸੀ। ਬਹੁਤ ਸੰਗਤ ਆਈ ਹੋਈ ਸੀ ਤੇ ਉਹਦੀ ਜ਼ਬਾਨੀ ਜਿਹੜੀ ਉਹ ਲੈਂਗੁਏਜ ਬੋਲਦਾ, ਉਹ ਕਹਿੰਦਾ ਕਾਫਰਾਂ ਦਾ ਗੁਰੂ ਇੱਕ ਨੰਗੀ ਤਲਵਾਰ ਲੈ ਕੇ ਆਇਆ ਤੇ ਉਹਨੇ ਐਲਾਨ ਕੀਤਾ, ਖੱਬੇ ਹੱਥ ਦੀ ਉਂਗਲੀ ਖੜ੍ਹੀ ਕਰਕੇ ਕਿਹਾ, ਮੈਨੂੰ ਇੱਕ ਸਿਰ ਦੀ ਲੋੜ ਆ। ਤਾਂ ਸੰਨਾਟਾ ਛਾ ਗਿਆ। ਸਾਹ ਲੈਂਦੇ ਦੀ ਆਵਾਜ਼ ਵੀ ਸੁਣਦੀ ਸੀ। ਅੱਬੂ ਉਲਾ ਤਰਾਨੀ ਕਹਿੰਦਾ ਮੈਂ ਦੇਖਿਆ ਵੀ ਕੋਈ ਨਾ ਉੱਠਿਆ। ਦੂਜੀ ਆਵਾਜ਼ ਮਾਰੀ ਵੀ ਇੱਕ ਸਿਰ ਦੀ ਲੋੜ ਆ। ਦੂਜੀ ਆਵਾਜ਼ ਨੂੰ ਕੋਈ ਨਾ ਉੱਠਿਆ। ਜਦੋਂ ਤੀਜੀ ਆਵਾਜ਼ ਉਹਨੇ ਲਗਾਈ, ਤੀਜੀ ਆਵਾਜ਼ ਗੁਰੂ ਸਾਹਿਬ ਨੇ ਲਗਾਈ, ਤਾਂ ਤੀਜੀ ਆਵਾਜ਼ ਨੂੰ ਦਇਆ ਰਾਮ ਉੱਠਿਆ। ਦਇਆ ਰਾਮ ਉੱਠ ਕੇ ਆ ਕੇ ਹੱਥ ਜੋੜੇ ਵੀ ਸੱਚੇ ਪਾਤਸ਼ਾਹ, ਤੁਹਾਡੇ ਸਿੱਖ ਆਂ, ਤੁਹਾਡਾ ਸਾਰਾ ਸਰੀਰ ਹੀ ਤੁਹਾਡਾ, ਸਿਰ ਲੈਣਾ, ਇਹਨੂੰ ਅੱਡ ਕਰਨਾ ਅੱਡ ਕਰ ਦਿਓ, ਨਾਲ ਰੱਖਣਾ ਨਾਲ ਰੱਖ ਦਿਓ, ਤੁਹਾਡੀ ਮਰਜ਼ੀ ਆ। ਤਾਂ ਗੁਰੂ ਸਾਹਿਬ ਨੇ ਉਹਨੇ ਕਿਹਾ ਕਾਫਰਾਂ ਦੇ ਗੁਰੂ ਨੇ, ਅੱਬੂ ਉਲਾ ਤਰਾਨੀ ਲਿਖਦਾ ਵੀ ਕਾਫਰਾਂ ਦੇ ਗੁਰੂ ਨੇ ਤਲਵਾਰ ਦੇ ਇੱਕ ਝਟਕੇ ਨਾਲ ਸਿਰ ਅੱਡ ਕਰਤਾ ਸਟੇਜ ਦੇ ਉੱਪਰ, ਜਿਹੜਾ ਕਿ ਕਹਿੰਦਾ ਮੈਂ ਅੱਖੀਂ ਦੇਖਿਆ। ਇਸ ਤੋਂ ਬਾਅਦ ਸਿਰ ਵੀ ਡਿੱਗ ਪਿਆ, ਧੜ ਵੀ ਡਿੱਗ ਪਈ। ਉਸ ਤੋਂ ਬਾਅਦ ਉਹਨੇ ਕਾਫਰਾਂ ਦੇ ਗੁਰੂ ਨੇ ਕਹਿੰਦਾ ਇੱਕ ਹੋਰ ਆਵਾਜ਼ ਲਾਈ, ਮੈਨੂੰ ਇੱਕ ਸਿਰ ਦੀ ਹੋਰ ਲੋੜ ਆ। ਤਾਂ ਦੂਸਰੀ ਆਵਾਜ਼ ਦੇ ਵਿੱਚ ਦੂਜੀ ਵਾਰੀ ਫਿਰ ਉੱਠਿਆ ਧਰਮ ਸਿੰਘ, ਧਰਮ ਚੰਦ। ਤੇ ਇਸ ਤਰ੍ਹਾਂ ਉਹਨੇ ਵਾਰੀ ਵਾਰੀ ਪੰਜ ਸਿੰਘਾਂ ਦੀ, ਪੰਜ ਸਿੱਖ ਉੱਠੇ। ਪੰਜਾਂ ਸਿੰਘਾਂ ਦੇ ਧਰਮ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਉਹਨਾਂ ਨੇ ਮੇਰੇ ਅੱਖਾਂ ਨਾਲ ਦੇਖਦੇ ਦੇਖਦਿਆਂ ਸਟੇਜ 'ਤੇ ਉਹਨਾਂ ਦਾ ਧੜ ਨਾਲੋਂ ਸਿਰ ਵੱਖਰੇ ਕਰ ਦਿੱਤੇ। ਸਿਰ ਵੱਖਰੇ ਕਰਨ ਤੋਂ ਬਾਅਦ ਸਿੱਖਾਂ ਦੇ ਗੁਰੂ ਨੇ ਇੱਕ ਪਹਿਰ ਲੱਗਿਆ ਉਹਨੂੰ, ਸਟੇਜ ਧੋਤੀ ਸਾਰੀ, ਖੂਨ ਲੱਗਿਆ ਸਟੇਜ ਨੂੰ। ਫਿਰ ਉਹਨੇ ਪੰਜੇ ਸਿਰ ਰਲਾ ਲਏ, ਕਿਸੇ ਧੜ ਨਾਲ ਕੋਈ ਸਿਰ, ਕਿਸੇ ਧੜ ਨਾਲ ਕੋਈ ਸਿਰ, ਇੱਕ ਲਾਈਨ 'ਚ ਕਰਕੇ ਰੱਖ ਦਿੱਤੇ ਤੇ ਪੰਜ ਚਾਦਰਾਂ ਮੰਗਾਈਆਂ ਜਿਹੜੀਆਂ ਕਿ ਉਹ ਲਾਸ਼ਾਂ 'ਤੇ ਪਾ ਦਿੱਤੀਆਂ ਗਈਆਂ। ਤੇ ਬਿਨਾਂ ਕੁੰਡੇ ਵਾਲੀ ਕੜਾਹੀ, ਜਿਹੜੀ ਉਹਦੀ ਭਾਸ਼ਾ ਮੈਂ ਉਹ ਦੱਸ ਰਿਹਾ, ਵੈਸੇ ਵਾਟੇ 'ਚ ਅੰਮ੍ਰਿਤ ਤਿਆਰ ਹੁੰਦਾ, ਉਹਨੇ ਬਿਨਾਂ ਕੁੰਡੇ ਵਾਲੀ ਕੜਾਹੀ ਲਿਖਿਆ। ਬਿਨਾਂ ਕੁੰਡੇ ਵਾਲੀ ਕੜਾਹੀ 'ਚ ਕਾਫਰਾਂ ਦਾ ਗੁਰੂ ਆਬੇ ਹਯਾਤ, ਜਿਹਨੂੰ ਅਸੀਂ ਅੰਮ੍ਰਿਤ ਕਹਿੰਦੇ ਹਾਂ, ਉਹ ਤਿਆਰ ਕਰਨ ਲੱਗਿਆ। ਤੇ ਉਹ ਜਦੋਂ ਆਬੇ ਹਯਾਤ ਤਿਆਰ ਹੋ ਗਿਆ, ਉਸ ਤੋਂ ਬਾਅਦ ਉਹਨੇ ਇਹ ਵੀ ਦੱਸਿਆ ਵੀ ਇੱਕ ਗੁਰੂ ਘਰ ਨਾਲ ਸੰਬੰਧਿਤ ਮਾਤਾ ਨੇ ਉਸ ਆਬੇ ਹਯਾਤ ਦੇ ਵਿੱਚ ਪਤਾਸੇ ਪਾਏ। ਜਦੋਂ ਆਬੇ ਹਯਾਤ ਤਿਆਰ ਹੋ ਗਿਆ ਤਾਂ ਕਾਫਰਾਂ ਦੇ ਗੁਰੂ ਨੇ ਇੱਕ ਲਾਸ਼ ਦੇ ਸਿਰ ਵਾਲੇ ਪਾਸਿਓਂ ਉਹ ਕੱਪੜਾ ਉਠਾਇਆ ਤੇ ਉਹਦੇ ਕੇਸਾਂ 'ਚ ਪੰਜ ਚੂਲੀਆਂ ਪਾਈਆਂ, ਪੰਜ ਚੂਲੀਆਂ ਉਹਦੇ ਮੂੰਹ 'ਚ ਪਾਈਆਂ ਤੇ ਬੁਲੰਦ ਆਵਾਜ਼ 'ਚ ਕਿਹਾ, ਬੋਲ ਦਇਆ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਉਹ ਲਾਸ਼ ਵਿੱਚ ਜਾਨ ਪੈ ਗਈ ਅਤੇ ਦਇਆ ਸਿੰਘ ਉੱਠ ਕੇ ਖੜ੍ਹਾ ਹੋ ਗਿਆ। ਇਸ ਤਰ੍ਹਾਂ ਉਹਨੇ ਦੂਜੀ ਲਾਸ਼, ਧਰਮ ਚੰਦ ਵਾਲੀ ਲਾਸ਼ ਦੇ ਵਿੱਚ ਉਹਦੇ ਕੇਸਾਂ 'ਚ ਤੇ ਉਹਦੇ ਮੁਖ 'ਚ ਆਬੇ ਉਹ ਅੰਮ੍ਰਿਤ ਪਾਇਆ ਤੇ ਕਿਹਾ, ਉੱਠ ਧਰਮ ਸਿੰਘ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਹੀ ਵਾਰੀ ਵਾਰੀ ਮੋਹਕਮ ਸਿੰਘ, ਸਾਹਿਬ ਸਿੰਘ ਤੇ ਸਾਰਿਆਂ ਨੂੰ ਪੰਜਾਂ ਦੇ ਕੇਸਾਂ 'ਚ ਉਹਨੇ ਤੇ ਮੁਖ 'ਚ ਅੰਮ੍ਰਿਤ ਪਾਇਆ ਤੇ ਉਹ ਪੰਜੇ ਉੱਠ ਕੇ ਖੜ੍ਹੇ ਹੋ ਗਏ, ਉਹਨਾਂ ਜਾਨ ਪੈ ਗਈ। ਤੇ ਇਸ ਤਰ੍ਹਾਂ ਫਿਰ ਉਹ ਉਸ ਤੋਂ ਬਾਅਦ 'ਚ ਉਹਨਾਂ ਨੂੰ ਉਹ ਤੰਬੂ 'ਚ ਲੈ ਗਿਆ। ਤੰਬੂ 'ਚ ਲਿਜਾਣ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਉਹਨਾਂ ਨੇ ਨਵੇਂ ਬਸਤਰ ਪਾਏ ਸੀ। ਫਿਰ ਗੁਰੂ ਸਾਹਿਬ ਨੇ ਉਹਨਾਂ ਤੋਂ ਅੰਮ੍ਰਿਤ ਦੀ ਮੰਗ ਕੀਤੀ ਵੀ ਮੈਨੂੰ ਵੀ ਅੰਮ੍ਰਿਤ ਛਕਾਓ। ਇੱਥੇ ਉਹ ਲਿਖਦਾ, ਕਹਿੰਦਾ ਉਹਨਾਂ ਨੇ ਕਿਹਾ ਵੀ ਅਸੀਂ ਸਿਰ ਦੇ ਕੇ ਅੰਮ੍ਰਿਤ ਲਿਆ, ਤੁਸੀਂ ਸਾਨੂੰ ਕੀ ਦਿਓਗੇ? ਤੁਸੀਂ ਕਹਿੰਦੇ ਇੱਕ ਸਿਰ ਦਿੱਤਾ, ਮੈਂ ਸਾਰਾ ਸਰਬੰਸ ਹੀ ਪੰਥ ਦੇ ਲੇਖੇ ਲਾ ਦੂੰ। ਤਾਂ ਫਿਰ ਗੁਰੂ ਨੂੰ ਉਹਨਾਂ ਨੇ ਅੰਮ੍ਰਿਤ ਛਕਾਇਆ। ਵੀਰ ਆਸਣ ਹੋ ਕੇ ਗੁਰੂ ਸਾਹਿਬ ਨੇ ਸਤਿਕਾਰ ਸਹਿਤ ਉਹਨਾਂ ਤੋਂ ਅੰਮ੍ਰਿਤ ਛਕਿਆ ਤੇ ਗੁਰੂ ਸਾਹਿਬ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਗਏ। ਤੇ ਇਸ ਤਰ੍ਹਾਂ ਉਹ ਇਹ ਰਿਪੋਰਟ ਲਿਖਦਾ ਤੇ ਨਾਲ ਉਹ ਲਿਖਦਾ, ਕਹਿੰਦਾ ਇਸ ਤੋਂ ਬਾਅਦ 'ਚ ਗੁਰੂ ਨੇ ਕਿਹਾ ਵੀ ਆ ਜਾਓ, ਅੰਮ੍ਰਿਤ ਛਕ ਲਓ। ਇਸ ਅਲੌਕਿਕ ਘਟਨਾ ਤੋਂ ਮਾਤਾ ਜੀ ਨੂੰ ਵੀ ਸ਼ਿਕਾਇਤਾਂ ਕੀਤੀਆਂ ਵੀ ਗੁਰੂ ਨੇ ਚੰਡੀ ਪੁੱਠੀ ਪੈ ਗਈ, ਸਿੱਖਾਂ ਨੂੰ ਵੱਢਣ ਲੱਗ ਗਿਆ। ਮਾਤਾ ਜੀ ਕੋਲ ਵੀ ਸ਼ਿਕਾਇਤਾਂ ਗਈਆਂ ਤੇ ਬਹੁਤ ਸਿੱਖ ਡਰਦੇ ਭੱਜ ਗਏ ਸੀ। ਤੇ ਗੁਰੂ ਸਾਹਿਬ ਨੇ ਫਿਰ ਕਿਹਾ ਵੀ ਆ ਜਾਓ, ਜਿਹਨੇ ਅੰਮ੍ਰਿਤ ਛਕਣਾ ਛਕ ਲਓ। ਵਾਰੀ ਵਾਰੀ ਛਕਣ ਲੱਗ ਗਏ। ਅੱਬੂ ਉਲਾ ਤਰਾਨੀ ਕਹਿੰਦਾ ਮੈਂ ਇੰਨਾ ਪ੍ਰਭਾਵਿਤ ਹੋਇਆ ਅੱਖੀਂ ਦੇਖ ਕੇ ਵੀ ਇਹ ਜਿਹੜਾ ਕਰਿਸ਼ਮਾ, ਇਹ ਕੌਤਕ, ਇਹ ਪਰਮਾਤਮਾ ਹੀ ਕਰ ਸਕਦਾ, ਖੁਦਾ ਹੀ ਕਰ ਸਕਦਾ, ਰੱਬ ਹੀ ਕਰ ਸਕਦਾ। ਵੀ ਇਹ ਕਾਫਰਾਂ ਦਾ ਗੁਰੂ ਨਹੀਂ, ਇਹ ਤਾਂ ਖੁਦਾ, ਇਹ ਰੱਬ ਆ। ਤੇ ਕਹਿੰਦਾ ਮੈਂ ਆਖਿਆ ਵੀ ਮੈਂ ਜੇ ਗਿਆ ਤਾਂ ਮੈਂ ਇਹਦੀ CID ਕਰਦਾ ਰਿਹਾ। ਕਹਿੰਦਾ ਇਹ ਅੰਤਰਜਾਮੀ ਆ, ਇਹ ਮੈਨੂੰ ਪਹਿਲਾਂ ਵੀ ਸਜ਼ਾ ਦੇ ਸਕਦਾ ਸੀ। ਕਹਿੰਦਾ ਮੈਨੂੰ ਮਾਰ ਨਾ ਦੇਵੇ। ਕਹਿੰਦਾ ਮੇਰਾ ਮਨ ਇੰਨਾ ਪੱਕਾ ਹੋਇਆ, ਜੇ ਮਾਰ ਵੀ ਦਊ, ਭਾਵੇਂ ਮਾਰ ਦੇਵੇ, ਪਰ ਮੈਂ ਜ਼ਰੂਰ ਇਹ ਮੌਕਾ ਖੁੰਝਾਉਣਾ ਨਹੀਂ। ਮੈਂ ਅੰਮ੍ਰਿਤ ਛਕਣ ਉਹਨਾਂ ਕੋਲ ਬੇਨਤੀ ਕੀਤੀ ਤਾਂ ਉਹਨਾਂ ਨੇ ਮੈਨੂੰ ਥਾਪੜਾ ਦਿੱਤਾ ਤੇ ਅੰਮ੍ਰਿਤ ਛਕਾਇਆ, ਮੇਰਾ ਨਾਂ ਕਰਤਾਰ ਸਿੰਘ ਰੱਖਿਆ ਤੇ ਐ ਔਰੰਗਜ਼ੇਬ, ਇਹ ਜਿਹੜੀ ਮੇਰੀ ਰਿਪੋਰਟ ਆ, ਇਹ ਆਖਰੀ ਆ, ਇਸ ਤੋਂ ਬਾਅਦ ਮੈਂ ਤੇਰਾ ਨੌਕਰ ਨਹੀਂ। ਅੱਜ ਤੋਂ ਮੈਂ, ਹੁਣ ਤੋਂ ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ। ਜੇ ਤੈਂ ਇਸ ਖੁਦਾ ਵੱਲ, ਇਹ ਖੁਦਾ ਜਿਹੜਾ ਕੋਈ ਮੈਂ ਲਿਖਿਆ, ਇਹ ਅੱਖੀਂ ਦੇਖਿਆ ਲਿਖਿਆ, ਖੁਦਾ ਨੂੰ ਕੋਈ ਜਿੱਤ ਨਹੀਂ ਸਕਿਆ। ਜੇ ਇਹਦੀ ਸ਼ਰਨ ਚ ਆਉਣਾ, ਆ ਜਾ, ਆਪਦਾ ਜੀਵਨ ਸਫਲਾ ਕਰ ਲਾ, ਆਇੰਦਾ ਇਹਦੇ ਨਾਲ ਲੜਨ ਦੀ ਜੁਰਤ ਨਾ ਕਰੀਂ, ਖੁਦਾ ਨੂੰ ਕੋਈ ਜਿੱਤ ਨਹੀਂ ਸਕਿਆ, ਅੱਜ ਤੋਂ ਬਾਅਦ ਮੈਂ ਤੇਰਾ ਨੌਕਰ ਨਹੀਂ। ਫਿਰ ਉਹ ਅੱਬੂ ਉਲਾ ਤਰਾਨੀ ਸਿੰਘ ਬਣ ਕੇ ਕਰਤਾਰ ਸਿੰਘ ਬਣ ਗਿਆ ਅਤੇ ਉਹਨੇ ਕਈ ਲੜਾਈਆਂ ਵਿੱਚ ਗੁਰੂ ਜੀ ਦੀ ਮਦਦ ਕੀਤੀ ਆ, ਲੜਿਆ ਵੀ ਆ। ਤੇ ਇਹ ਉਹਦੀ ਜਾਣਕਾਰੀ ਹੈ, ਇਹ ਕਈ ਰਸਾਲਿਆਂ ਛਪੀ ਆ ਕਈ ਵਾਰ। ਮੈਂ ਭੁੱਚੋ ਅਸੀਂ ਪਾਠ ਕਰਨ ਜਾਂਦੇ ਸੀ ਸੰਗਤ ਕੁਠਾਲੇ ਤੋਂ, ਉੱਥੇ ਸਾਰੇ ਸਕੂਲਾਂ ਸਟਾਫ ਹੀ ਤਕਰੀਬਨ ਉੱਥੇ ਪਾਠ ਕਰਨ ਜਾਂਦੇ। ਮੈਂ ਵੀ ਉਹ ਸੰਗਤ ਦੇ ਵਿੱਚ ਕਈ ਵਾਰ ਗਿਆ। ਅਸੀਂ ਦੋ ਪਾਠ ਸੁਖਮਨੀ ਸਾਹਿਬ ਦੇ ਅਤੇ ਦੋ ਪਾਠ ਜਪੁਜੀ ਸਾਹਿਬ ਦੇ ਕਰਕੇ ਆਉਂਦੇ ਸੀ। ਬਾਬਾ ਖੇਮ ਸਿੰਘ ਵੇਲੇ ਦੀ ਗੱਲ ਆ, ਉਹ ਕਿਤਾਬਚਾ ਹਰ ਇੱਕ ਨੂੰ ਦਿੱਤਾ, ਜਿੱਥੇ ਸਾਨੂੰ ਪ੍ਰਸ਼ਾਦ ਦਿੱਤਾ, ਉਹ ਕਿਤਾਬਚਾ ਵੀ ਦਿੱਤਾ, ਜਿਹਦਾ ਹੈਡਿੰਗ ਸੀ ਅੱਬੂ ਉਲਾ ਤਰਾਨੀ ਦੀ ਅੱਖੀਂ ਡਿੱਠੀ ਆਖਰੀ ਰਿਪੋਰਟ। ਤੇ ਉਹ ਚਾਰ ਭਾਸ਼ਾਵਾਂ ਵਿੱਚ ਛਪਿਆ ਸੀ, ਪੰਜਾਬੀ 'ਚ, ਹਿੰਦੀ 'ਚ, ਅੰਗਰੇਜ਼ੀ 'ਚ, ਉਰਦੂ 'ਚ। ਉਹ ਜਿਹਦੀ ਅਸਲੀ ਰਿਪੋਰਟ ਇਹ ਵੀ ਲਿਖਿਆ ਸੀ, ਅਸਲੀ ਰਿਪੋਰਟ ਉਹਦੀ ਹੱਥ ਲਿਖਤ ਅਲੀਗੜ੍ਹ ਯੂਨੀਵਰਸਿਟੀ ਪਈ ਆ। ਉੱਥੇ ਵੀ ਕਈ ਗੁਰਮੁਖ ਜਾ ਕੇ ਆਏ ਨੇ ਤੇ ਉਹਨਾਂ ਨੇ ਕੈਮਰੇ ਨਾਲ ਉਹਦੀ ਫੋਟੋ ਖਿੱਚੀ ਆ। ਪਰ ਅਸੀਂ ਰਾਗੀਆਂ ਤੋਂ, ਸੰਤਾਂ ਤੋਂ ਇਹ ਸੁਣਦੇ ਹਾਂ ਵੀ ਗੁਰੂ ਸਾਹਿਬ ਤੰਬੂ 'ਚ ਲੈ ਗਏ ਤੇ ਉੱਥੋਂ ਇਸ ਤਰ੍ਹਾਂ ਸੁਣਦੇ ਹਾਂ। ਕੋਈ ਇਹ ਵੀ ਲਿਖਦਾ ਵੀ ਉੱਥੇ ਬੱਕਰੇ ਬੰਨ੍ਹੇ ਸੀ। ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹ ਤਾਂ ਇੰਨੀ ਬੇਸਰੀ ਆ, ਪਿੱਛੇ ਜਿਹੇ ਕਿਤਾਬ ਪਲੱਸ 2 ਦੀਆਂ ਕਿਤਾਬਾਂ 'ਚ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਗਲਤ ਸਾਖੀਆਂ ਛਾਪਤੀਆਂ ਸੀ ਗੁਰੂ ਜੀ ਨੂੰ ਅਤਿ ਨਿੰਦਣਯੋਗ। ਫਿਰ ਉੱਥੇ ਆਪ ਜੀ ਨੂੰ ਪਤਾ ਹੀ ਹੋਣਾ ਵੀ ਇੱਕ ਸਿੱਖ ਲੀਡਰ ਨੇ ਉੱਥੇ ਧਰਨਾ ਦਿੱਤਾ, ਤਾਂ ਉਹ ਜਾ ਕੇ ਕਿਤਾਬਾਂ ਬੰਦ ਹੋਈਆਂ। ਦੇਖੋ, ਪੰਜਾਬ ਸਰਕਾਰ ਦੇ ਬਰਾਬਰ ਦਾ ਬਜਟ ਆ ਸ਼੍ਰੋਮਣੀ ਕਮੇਟੀ ਦਾ, ਪਰ ਅਸੀਂ 325 ਸਾਲਾਂ 'ਚ ਹੀ ਆਪਣਾ ਇਤਿਹਾਸ ਗਵਾ ਬੈਠੇ ਹਾਂ ਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਸਾਡਾ ਸਾਰਾ ਕੁਛ ਲੁੱਟਿਆ ਜਾਵੇ ਤੇ ਸਾਡੇ ਬੱਚਿਆਂ ਨੂੰ ਨਹੀਂ ਪਤਾ ਵੀ ਕੀ ਆ, ਨਾ ਅਸੀਂ ਸਿਖਾਉਂਦੇ ਹਾਂ। ਇੱਥੋਂ ਤੱਕ ਕਿ ਬਹੁਤਿਆਂ ਅਧਿਆਪਕਾਂ ਨੂੰ ਨਹੀਂ ਇਹ ਪਤਾ ਹੁੰਦਾ ਵੀ ਪੰਜ ਪਿਆਰਿਆਂ ਦੇ ਨਾਂ ਵੀ ਨਹੀਂ ਆਉਂਦੇ ਹੁੰਦੇ। ਅਸੀਂ ਅਵੇਸਲੇ ਹਾਂ, ਸਾਨੂੰ ਉਸ ਮਹਾਨ ਗੁਰੂ ਦੀ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਅਤੇ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ। ਅਤੇ ਸਾਖੀ ਸਮਾਪਤ ਹੁੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।